ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV. Punjab Update ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਖਾਸ ਖਬਰਾਂ ਵੱਲ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਜਿੱਤਣ ਵਾਲੇ ਉਮੀਦਵਾਰ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਜਾਣਗੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਇੱਕੋ ਇੱਕ ਅਜਿਹੀ ਪਾਰਟੀ ਹੈ ਜੋ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਮੌਕੇ ਦਿੰਦੀ ਹੈ। ਇਸ ਦੌਰਾਨ ਉਹਨਾਂ ਨੇ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਵੀ ਵਿੰਨੇ। ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਮਾਨ ਤੇ ਅਰਵਿੰਦ ਕੇਜਰੀਵਾਲ ਲੁਧਿਆਣਾ ਵਿਖੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਜੇਤੂ ਉਮੀਦਵਾਰਾਂ ਨੂੰ ਮਿਲਣ ਦੇ ਲਈ ਪਹੁੰਚੇ ਸਨ। ਇਸ ਦੌਰਾਨ ਜੇਤੂਆਂ ਨੂੰ ਸੰਬੋਧਨ ਕਰਦਿਆਂ ਸੀਐਮ ਮਾਨ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵਿੱਚੋਂ ਹੀ ਬਹੁਤ ਸਾਰੇ ਲੋਕ ਵਿਧਾਨ ਸਭਾ ਵੀ ਜਾਣਗੇ।
ਤੁਸੀਂ ਵੀ ਆਪਣੇ ਪਿੰਡਾਂ ਚੋਂ ਇੱਕ, ਦੋ, ਤਿੰਨ ਕਰਕੇ ਆਏ ਹੋ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਬਹੁਤ ਔਖੀ ਇਲੈਕਸ਼ਨ ਹੁੰਦੀ ਹੈ ਜੀ। ਸ਼ਾਇਦ ਐਮਐਲਏ ਜਾਂ ਐਮਪੀ ਦੀ ਇਲੈਕਸ਼ਨ ਇੰਨੀ ਔਖੀ ਨਹੀਂ ਹੁੰਦੀ ਜਿੰਨੀ ਇਲੈਕਸ਼ਨ ਔਖੀ ਤੁਸੀਂ ਲੜ ਕੇ ਆਏ ਹੋ, ਕਿਉਂਕਿ ਹਰ ਬੰਦੇ ਨਾਲ ਆਈ ਕੰਟੈਕਟ ਹੈ, ਹਰ ਬੰਦੇ ਦੇ ਰੋਜ਼ ਮੱਥੇ ਲੱਗਣਾ, ਉਹਨੂੰ ਜਵਾਬ ਦੇਣਾ। ਐਮਐਲਏ ਤਾਂ ਡੇਢ ਦੋ ਲੱਖ ਬੰਦੇ ਦਾ ਹੁੰਦਾ, ਐਮਪੀ ਤਾਂ ਪੰਦਰਾਂ ਲੱਖ ਬੰਦੇ ਦਾ ਐਮਪੀ ਹੁੰਦਾ। ਉਹ ਤਾਂ ਕਹਿ ਜਾਂਦਾ ਮੈਂ ਕੀ ਕਰਾਂ ਜੀ, ਇੰਨੇ ਬੰਦਿਆਂ ਨੂੰ ਮਿਲਿਆ ਨਹੀਂ ਜਾਂਦਾ। ਪਰ ਵੀ ਤੁਹਾਨੂੰ ਨਹੀਂ ਕੋਈ, ਤੁਹਾਡੇ ਕੋਲੇ ਕੋਈ ਮਾਫੀ ਨਹੀਂ। ਤੁਹਾਡੇ ਕੋਲੇ ਉਹੀ ਲੋਕ ਜਿਨ੍ਹਾਂ ਤੋਂ ਵੋਟਾਂ ਪਵਾਈਆਂ ਨੇ, ਉਹ ਐ ਨਾਲ ਆਹ ਦਿਖਾਉਂਦੇ ਆ, ਮੇਰੇ ਵੀ ਲੱਗਿਆ ਹੋਇਆ ਜੇ, ਤੁਹਾਡੇ ਵੀ ਲੱਗਿਆ ਹੋਣਾ, ਐਂ ਦਿਖਾਉਂਦੇ ਆ ਬਾਈ ਆਹ ਨੌ ਤੇ ਲੱਗਿਆ ਹੋਇਆ, ਤੈਨੂੰ ਪਾ ਕੇ ਆਏ ਆ। ਤੁਹਾਡੇ ਜਿੱਤ ਦੇ ਨਿਸ਼ਾਨ ਲੋਕਾਂ ਦੇ ਨੌਹਾਂ ਤੇ ਲੱਗੇ ਹੋਏ ਨੇ, ਭੁੱਲ ਨਾ ਜਾਇਓ। ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਸੇਵਾ ਦਾ ਮੌਕਾ ਮਿਲ ਗਿਆ, ਇਹਨੂੰ ਪੌੜੀਆਂ ਬਣਾਓ। ਔਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਆਉਣ ਵਾਲੇ ਦੋ ਹਜ਼ਾਰ ਸਤਾਈ ਚ ਕਿੰਨਾ ਕੁ ਰਹਿ ਗਿਆ, ਬਸ ਆਹੀ ਸਾਲ ਜਾਂਦਾ ਹੈ, ਤੁਹਾਡੇ ਚੋਂ ਹੀ ਵਿਧਾਨ ਸਭਾ ਚ ਵੀ ਜਾਣਗੇ, ਤੁਹਾਡੇ ਚੋਂ ਹੀ। ਬਈ ਆਏ ਆ ਰਾਜਨੀਤੀ ਚ, ਉਮੀਦ ਕਿਉਂ ਨਹੀਂ ਰੱਖਣੀ ਚਾਹੀਦੀ? ਰੱਖਣੀ ਚਾਹੀਦੀ ਹੈ। ਇਹਨੂੰ ਲਾਲਚ ਨਹੀਂ ਕਹਿੰਦੇ, ਇਹਨੂੰ ਉਮੀਦ ਕਹਿੰਦੇ ਆ। ਹਰੇਕ ਨੂੰ ਉਮੀਦ ਰੱਖਣੀ ਚਾਹੀਦੀ ਹੈ। ਮੈਂ ਵੀ ਲੜੂੰਗਾ। ਆਮ ਆਦਮੀ ਪਾਰਟੀ ਨੇ ਉਮੀਦ ਜਗਾਈ ਹੈ ਇਹ, ਨਹੀਂ ਤਾਂ ਦੂਜੀਆਂ ਪਾਰਟੀਆਂ 'ਚ ਉਮੀਦ ਹੀ ਹੈ ਨਹੀਂ। ਦੂਜੀਆਂ ਪਾਰਟੀਆਂ 'ਚ ਕੋਈ ਉਮੀਦ ਹੀ ਹੈ ਨਹੀਂ। ਪੱਕਾ ਹੀ ਪਤਾ ਹੈ ਵੀ ਮਲੂਕਾ ਰਾਮਪੁਰੇ ਫੂਲ ਤੋਂ ਹੋਊਗਾ, ਪੱਕਾ ਹੀ ਪਤਾ ਹੈ ਵੀ ਸਰਦੂਲਗੜ੍ਹ ਤੋਂ ਭੂੰਦੜ ਦਾ ਮੁੰਡਾ ਹੀ ਹੋਊਗਾ, ਪੱਕਾ ਹੀ ਪਤਾ ਹੈ, ਪਹਿਲਾਂ ਹੀ ਪੱਕਾ ਪਤਾ ਹੈ। ਹੋਰ ਕੋਈ ਹੋ ਨਹੀਂ ਸਕਦਾ ਜੀ। ਇੱਥੇ ਸਾਡਾ ਕੋਈ ਪਤਾ ਨਹੀਂ ਕਿੱਥੋਂ ਕੌਣ ਹੋ ਜੇ।
ਅੱਜ ਮੁਕਤਸਰ ਮਾਘੀ ਮੇਲੇ ਤੇ ਭਾਸ਼ਣ ਦੇਣ ਵਾਲੇ ਨਹੀਂ ਲੱਭ ਰਹੇ ਉਹਨੂੰ, ਕਹਿੰਦਾ ਇਕੱਲੇ ਹੀ ਆ, ਬਾਰਾਂ ਵਜੇ ਖਤਮ ਕਰ ਲਾਂਗੇ। ਲੋਕ ਕਹਿੰਦੇ ਫਿਰ ਘਰੇ ਹੀ ਕਰ ਲੈਂਦਾ, ਫਿਰ ਫਾਇਦਾ ਕੀ ਹੋਇਆ ਉੱਥੇ? ਸਾਰੇ ਹੀ ਛੱਡ ਗਏ, ਸਾਰੇ ਹੀ ਛੱਡ ਗਏ। ਸੋ ਵੀਰੋ, ਇਹ ਆਮ ਆਦਮੀ ਪਾਰਟੀ ਹੈ ਜਿਹਦੇ ਵਿੱਚ ਡਿਸਪਲਿਨ ਹੈ, ਔਰ ਡਿਸਪਲਿਨ ਰੱਖਣ 'ਚ ਸਭ ਤੋਂ ਵੱਧ ਤੁਹਾਡਾ ਹੱਥ ਹੈ। ਬੜੇ ਉਤਰਾਅ ਚੜ੍ਹਾਅ ਹਰੇਕ ਪਾਰਟੀ ਚ ਆਉਂਦੇ ਨੇ, ਪਰ ਤੁਹਾਨੂੰ ਪਤਾ ਈ ਸੀ ਜੀ, ਈ ਸੀ ਜੀ ਐਂ ਚੱਲਦੀ ਹੁੰਦੀ ਹੈ, ਕਿਸੇ ਨੂੰ ਰੱਬ ਲੈ ਕੇ ਨਾ ਜਾਵੇ ਉੱਥੇ, ਉਹ ਕੰਪਿਊਟਰ ਜਿਹਾ ਚੱਲਦਾ ਹੁੰਦਾ ਸਰਾਣੇ, ਜਿੰਨਾ ਚਿਰ ਤਾਂ ਐਂ ਚੱਲੀ ਜਾਂਦਾ ਉੱਪਰ ਥੱਲੇ ਉੱਪਰ ਥੱਲੇ, ਓਨਾ ਚਿਰ ਬੰਦਾ ਜਿਉਂਦਾ ਜੀ। ਜਦੋਂ ਐਂ ਸਿੱਧੀ ਲਾਈਨ ਹੋ ਜੇ, ਉਹ ਕਹਿੰਦੇ ਲੈ ਜਾਓ ਭਾਈ ਵਾਹਿਗੁਰੂ। Ups and downs are part of life. Even a straight line of E C G is called dead. ਅੰਗਰੇਜ਼ੀ ਦੀ ਕਹਾਵਤ ਹੈ ਕਿ ਅਪਸ ਐਂਡ ਡਾਊਨ ਚੱਲਦੇ ਰਹਿੰਦੇ ਆ, ਇਹੀ ਜ਼ਿੰਦਗੀ ਹੈ। ਕੋਈ ਗੱਲ ਨਹੀਂ, ਵੋਟਾਂ ਚੱਲਦੀਆਂ, ਕੋਈ ਕੁਝ ਬੰਦੇ ਦੋ ਵੋਟਾਂ ਤੇ ਵੀ ਹਾਰ ਗਏ, ਕੁਝ ਪੰਜ ਤੇ ਵੀ ਹਾਰ ਗਏ, ਸੱਤ ਤੇ ਹਾਰ ਗਏ, ਨੌ ਤੇ ਵੀ, ਵੀਹ ਬੰਦੇ ਤਾਂ ਨੌ ਵੋਟਾਂ ਤੇ ਹਾਰ ਗਏ ਜੀ। ਫਿਰ ਕੀ ਹੁੰਦਾ ਜੇ ਹੈ ਤਿੰਨ ਵੋਟਾਂ ਜਿੱਤਿਆ ਵੀ ਹੈ, कांग्रेस की तरफ से जीता है सर और आम आदमी पार्टी ज्वाइन की है। ਦੋ ਘੰਟੇ ਬਲਵਿੰਦਰ ਸਿੰਘ ਭੂੰਦੜ ਗਿਣਤੀ ਆਪ ਕਰਾਉਂਦਾ ਰਿਹਾ, ਫਿਰ ਵੀ ਸਾਢੇ ਛੇ ਸੌ ਵੋਟਾਂ ਤੇ ਹਾਰ ਗਿਆ। ਇਹ ਦੋ ਦੋ ਘੰਟੇ ਵਾਲੇ, ਕੋਈ ਪੌਣੇ ਦੋ ਕਿਲੋਮੀਟਰ, ਕੋਈ ਪੌਣੇ ਦੋ ਘੰਟੇ, ਇਹ ਇਹੋ ਜਿਹੇ ਨੇ। ਇਹਨਾਂ ਇਹ ਲੋਕਾਂ ਨੇ ਨਕਾਰਤਾ ਨਾ ਜੀ।
Punjab Update ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।